ਅੱਜ ਬਹੁਤ ਹੀ ਮਹੱਤਵਪੂਰਨ ਬਿੱਲ ਮਾਨਯੋਗ ਨੇਤਾ ਸਦਨ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਲਿਆਂਦਾ ਗਿਆ ਉਹਦੇ ਸੰਬੰਧ ਵਿੱਚ ਨੇਤਾ ਵਿਪੱਖ ਸਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਜਾਣਕਾਰੀ ਦੀ ਕਮੀ ਦੀ ਗੱਲ ਦੱਸਦਿਆਂ ਇਸ ਮੁੱਦੇ ਨੂੰ ਕੱਲ ਤੇ ਵਿਚਾਰਨ ਲਈ ਸੁਝਾ ਦਿੱਤੇ ਗਏ ਔਰ ਮੈਂ ਕਾਫੀ ਵਿਚਾਰ ਵਿਮਰਸ਼ ਤੋਂ ਬਾਅਦ ਇਹ ਮੁੱਦਾ ਕੱਲ ਲਈ ਮਲਤਵੀ ਕਰਦਾ ਹਾਂ ਅਗਲਾ ਬਿੱਲ ਪੰਜਾਬ ਨਮਿੱਤਨ ਐਕਟਸ ਰੀਪੀਲ ਬਿੱਲ 2025 ਸਰਪਾਲ ਸਿੰਘ ਚੀਮਾ ਵਿੱਤ ਮੰਤਰੀ ਬਿੱਲ ਪੇਸ਼ ਕਰਨ ਮਾਨਜਕ ਸਪੀਕਰ ਸਾਹਿਬ ਮੈਂ ਪੰਜਾਬ ਨਿਮਿਤਨ ਐਕਟ ਰਿਪੀਲ ਬਿੱਲ 2025 ਪੇਸ਼ ਕਰਦਾ ਹਾਂ ਅਤੇ ਪ੍ਰਸਤਾਵ ਕਰਦਾ ਹਾਂ ਕਿ ਪੰਜਾਬ ਨਿਮਿਤਨ ਐਕਟ ਰਿਪੀਲ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਨਿਮਿਤਨ ਐਕਟ ਰਿਪੀਲ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ ਪ੍ਰਸ਼ਨ ਹੈ ਕਿ ਪੰਜਾਬ ਨਵਿੱਤਨ ਐਕਸ ਰਿਪੀਲ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਹਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਹੁਣ ਸਦਨ ਬਿੱਲ ਤੇ ਕਲਾਸ ਵਾਰ ਵਿਚਾਰ ਕਰੇਗਾ ਕਲਾਸ 1 ਦੀ ਸਬ ਕਲਾਸ 2 ਪ੍ਰਸ਼ਨ ਹੈ ਕਿ ਕਲਾਸ 1 ਦੀ ਸਬ ਕਲਾਸ 2 ਬਿੱਲ ਦਾ ਹਿੱਸਾ ਹੈ ਜਿਹੜੇ ਮਾਜੋਰਿਟੀ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਜੋਰਿਟੀ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਹਾਂ ਪੱਖ ਦੀ ਜਿੱਤ ਹੈ ਹਾਂ ਪੱਖ ਦੀ ਜਿੱਤ ਹੈ ਪ੍ਰਸਤਾਵ ਸਵੀਕਾਰ ਹੋਇਆ ਕਲਾਸ 2 ਅਤੇ 3 ਪ੍ਰਸ਼ਨ ਇਹ ਹੈ ਕਿ ਕਲਾਸ 2 ਅਤੇ 3 ਬਿੱਲ ਦਾ ਹਿੱਸਾ ਹਨ ਜਿਹੜੇ ਮਾਜੋਰਿਟੀ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਜੋਰਿਟੀ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਸ਼ੈਡਿਊਲ ਪ੍ਰਸ਼ਨ ਇਹ ਹੈ ਕਿ ਸ਼ੈਡਿਊਲ ਬਿੱਲ ਦਾ ਹਿੱਸਾ ਹੈ

ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਨਿਮਿਤਨ ਐਕਸ ਅਪੀਲ ਬਿਲ 2025 ਪਾਸ ਕੀਤਾ ਜਾਵੇ। ਪ੍ਰਸ਼ਨ ਇਹ ਹੈ ਕਿ ਪੰਜਾਬ ਨਿਮਿਤਨ ਐਕਸ ਅਪੀਲ ਬਿਲ 2025 ਪਾਸ ਕੀਤਾ ਜਾਵੇ ਜਿਹੜੇ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ। ਜਿਹੜੇ ਮੈਂਬਰ ਪ੍ਰਸਤਾਵ ਦੇ ਵਿਰੋਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਪ੍ਰਸਤਾਵ ਸਭ ਸੰਪੀਣਾ ਸਵਕਾਰ ਹੋਇਆ। ਸਦਨ ਮੰਗਲਵਾਰ ਮਿਤੀ 15 ਜੁਲਾਈ 2025 ਦੇ 10 ਵਜੇ ਸਵੇਰ ਤੱਕ ਸਥਾगित ਹੁੰਦਾ ਹੈ। ਥੈਂਕ ਯੂ।